ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਲਓ ਜੀ।
ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਜੀ। ਠੀਕ ਠਾਕ ਨੇ ਬਾਈ ਜੀ ਸਾਰੇ ਵੀਰ?
ਹਾਂਜੀ, ਇੱਕ ਬੇਨਤੀ ਆ ਵੀਰ, ਸੁਣਿਓ ਧਿਆਨ ਨਾਲ। ਇਹੋ ਜਿਹਾ ਕੋਟ ਹੋਵੇ ਕਿਤੇ ਵੀ ਕਿਸੇ ਬੰਦੇ ਕੋਲ, ਪਤਾ ਲਾ ਜਮਾਂ ਹੀ ਕਾਟਨ ਦਾ, ਸਾਨੂੰ ਕੋਰੀਅਰ ਕਰ ਦਿਓ ਬਾਈ ਬਣ ਕੇ, ਆਪਣਾ ਨੰਬਰ ਪਾ ਦਿਓ, ਅਸੀਂ ਪੈਸੇ ਪਾ ਦਾਂਗੇ।
ਹਾਂਜੀ ਬਾਈ, ਹਾਂ, ਸਹੀ ਹੈ, ਦਿਖਾਈ ਨੇੜਿਓਂ। ਹਾਂਜੀ।
ਸਾਨੂੰ ਦੋ ਤਿੰਨ ਕੋਟ ਇਹੋ ਜਿਹੇ ਚਾਹੀਦੇ ਨੇ।
ਹਾਂਜੀ।
ਇਹ ਮੋਟੇ ਨਹੀਂ ਪਾਉਂਦਾ ਵੀਰੇ, ਇਹੋ ਜਿਹਾ ਕੋਈ ਨਹੀਂ ਪਾਉਂਦਾ ਇਹੋ ਜਿਹਾ। ਇਹੋ ਜਿਹੇ ਭੇਜਿਓ ਪਤਲੇ ਜੇ ਕਿਸੇ ਤੇ ਮਿਲਦੇ ਹੋਏ, ਕੋਈ ਬੰਦਾ ਹੋਇਆ ਆਪਣੇ ਨਾਲ, ਤੇ ਹੋਵੇ ਲਾਲ ਰੰਗ ਦਾ।
ਲਾਲ, ਹਾਂਜੀ।
ਹਾਂ, ਹੋਰ ਰੰਗ ਨਾ ਕੋਈ ਹੋਵੇ।
ਕੱਲਾ ਓਨਲੀ ਲਾਲ।
ਲਿਆਓ ਤੁਹਾਨੂੰ ਦਿਖਾਈਏ ਜਾਨਵਰ, ਖੋਲੀਏ। ਲਓ ਮੁਰਗੇ ਤਾਂ ਛੱਡ ਤੇ ਆਪਾਂ, ਮੁਰਗੀਆਂ ਅੰਡਿਆਂ ਤੋਂ ਉੱਠੀ ਆ, ਬਿੱਠ ਗੱਡੀ ਮਾਰੀ ਇਹਨੇ। ਚੱਲ ਉਧਰ। ਹਾਂਜੀ ਭਰਾ, ਆਹ ਪੱਠੀ ਦਿਖਾਉਣਾ ਤੁਹਾਨੂੰ, ਪੱਠਾ ਦੇਖਿਓ। ਅਮਨ ਦਿਖਾ ਪੁੱਤ ਖੜਾ ਹੋ ਕੇ ਇਹਨੂੰ ਸਮਾਰ ਕੇ, ਕੱਲ ਮੰਗੂ ਨਾ ਕਰੀ। ਇਹ ਸਰਫਰ ਹੋਇਆ ਬੈਠਾ, ਅੱਖਾਂ ਦਿਖਾ ਇਹਦੀਆਂ ਟਿਕਾ ਕੇ। ਲਓ ਵੀਰੇ, ਕਿਹੜਿਆਂ ਦਾ ਅਰਸ਼ ਇਹ?
ਇਹ ਕਾਲੀ ਜਿਹੜੀ ਇਹਨਾਂ ਨੂੰ ਕਾਲੀ ਪੂਛ ਦਿੱਤੀ ਸੀ, ਉਹਦਾ ਪੋਤਾ।
ਤੇਰੇ ਕੋ ਗਈ ਤੀ ਓਏ?
ਹੂੰ।
ਕਿਵੇਂ ਉੜੀ?
ਵਧੀਆ।
ਦਿਖਾ ਦੋ ਇਹਨੂੰ, ਦੱਸ ਬੋਲ ਕੇ।
ਵਧੀਆ ਉੜੀ ਆ।
ਕਿੱਥੇ ਛੱਡੀ ਤੀ ਬਾਈ?
ਭੌਂ ਉੱਪਰ ਪਤਾ ਨਹੀਂ।
ਭੋਂਪੁਰ। ਲੈ ਦਿਖਾ ਇਹਦਾ ਪੱਲਾ, ਬਿੱਠ ਕਰਤੀ ਇਹਨੇ। ਆ ਲਓ ਜੀ,
ਇਹ ਬੈਠੇ।
ਇਹ ਹੁਣ ਕੱਢ ਲੈਣਾ ਵੀਰੇ ਅਸੀਂ ਐਵੇਂ ਹੀ, ਕਬੂਤਰ ਆ ਇਹ, ਬਚਾ ਤਾਂ ਇਹਨੇ ਮਾਰਤਾ। ਉਹ ਥੱਲਿਓਂ ਵੀ ਦਿਖਾਈ ਅਮਨ, ਥੱਲਿਓਂ ਸਹੀ ਆ ਇਹ। ਉਹ ਖੰਭ ਵੀ ਦਿਖਾ ਦੇ, ਐਂ ਵੀ ਦਿਖਾ ਦੇ। ਚੱਲ ਲਓ ਜੀ, ਇਹ ਆ ਲਓ ਵੀਰੇ, ਲਾਲ ਪਿਆ ਜਿਵੇਂ। ਹੁਣ ਇਹ ਦੂਸਰਾ ਛੱਡਾਂਗੇ ਇਹਨੂੰ। ਦਿਖਾਈ ਇਹਦਾ ਪੱਲੇ ਖੰਭ, ਥੱਲੇਲੇ ਖੰਭ ਦਿਖਾਈ ਐ ਟੇਢਾ ਜਿਹਾ ਕਰਕੇ। ਆ ਲਓ, ਐਨ ਸਹੀ ਨੇ ਵੀਰੇ। ਉਹ ਛੱਡ ਦੇ ਅਮਨ ਇਹਨੂੰ ਖੁੱਡੇ 'ਚ, ਬੰਨ ਦੇ ਛਤਰੀ ਤੇ ਇਹਨੂੰ, ਬੰਨ 2-4 ਦਿਨ, ਫਿਰ ਇਹਨੂੰ ਉਡਾਵਾਂਗੇ। ਛਤਰੀ ਤੇ ਬੰਨ ਦੇ ਪੁੱਤ, ਛਤਰੀ ਤੇ। ਲੈ ਬਾਈ ਹੋਰ ਬੰਨ ਦਈਏ ਦੋ ਨਾਲ ਇਹਦੇ। ਇਹਨਾਂ ਹੁਣ ਕੱਢ ਲੈਣ ਨੇ ਬਾਈ ਜਾਨਵਰ ਆਪਾਂ। ਇਧਰੋਂ ਕਬੂਤਰ ਨੇ ਜਿਹੜੇ ਦੋ ਤਿੰਨ, ਉਹ ਚੱਕ ਕੇ ਉੱਧਰ ਮਾਰਨੇ ਨੇ, ਤੋੜ ਦੇਣੇ ਨੇ ਇਹ। ਤੀਰ ਦਿਖਾਉਂਦੇ ਆ ਭਰਾ, ਇਹ ਹੁਣ ਟੀਰ ਕੱਢ ਗਈ ਦੂਜੇ ਸਾਲ।
ਤੀਰੀ ਆ ਜੀ।
ਆਹ ਅੱਖ 'ਚ ਮਾੜਾ ਜਿਹਾ ਦੇਖ, ਇਹਦੇ ਵਿੱਚ ਹੀ ਸਕਰੀਨ ਤੇ ਤੈਨੂੰ ਦੀਂਦਾ,
ਹੂੰ।
ਮਾੜਾ ਜਿਹਾ ਟੀਰ ਕੱਢ ਗਈ। ਇਹ ਉਡਾਉਣੀ ਆ ਵੀਰੇ ਆਪਾਂ ਐਤਕੀ, ਪਰ ਇਹਦੇ ਦੋ ਆਂਡੇ ਲੈ ਲੈਣੇ ਨੇ ਪਹਿਲਾਂ ਆਪਾਂ। ਆਹ ਪੱਲਾ ਦੇਖੋ ਕਿੰਨਾ ਡਬਲ ਆ ਵੀਰੇ।
ਖੜ ਜਾ ਪੁੱਤ।
ਆ ਲਓ, ਇਹ ਹੁਣ ਆਪਾਂ ਨੂੰ ਯਾਰ ਪੰਗਾ ਪੈ ਗਿਆ ਬਾਈ, ਫਰਸਾਰ ਹੋਏ ਬੈਠੇ ਨੇ ਕਬੂਤਰ, ਇਹ ਹੁਣ ਪੱਟਣੇ ਪੈਣੇ ਨੇ। ਆ ਲਓ, ਥੱਲਿਓਂ ਵੀ ਐਨ ਵਧੀਆ, ਊਂ ਵੀ ਬਣੀ ਪਈ ਆ ਬਾਈ, ਖੁਰਾਕ ਨਾਲੇ ਬਣਦੇ ਨੇ ਵੀਰੇ, ਆਪਾਂ ਕਹਿੰਦੇ ਆ ਊਂ ਨਹੀਂ ਬਣਦੇ। ਲੈ ਮਾਲਕ ਰੱਖੇ ਸੁੱਖ, ਐਤਕੀ ਕਬੂਤਰ ਐਵੇਂ ਹੀ ਚੱਲਣ ਤੇ ਆਪਾਂ ਬੰਬ ਕੱਢ ਦਾਂਗੇ ਨੋਨੀ ਬਾਈ ਬਾਜ਼ੀਆਂ ਦੀ।
ਹਾਂਜੀ ਜੀ, ਦਿਖਾ ਤੀ ਟੀਰੀ, ਛੱਡ ਦੋ ਜੀ ਖੁੱਡੇ 'ਚ।
ਲਿਆਓ ਜੀ।
ਜੀ ਅਸੀਂ ਚੱਲੇ ਆ ਮੋਟਰ ਤੇ ਅੱਜ ਪਿਆਜ਼ ਬੀਜਣ।
ਹਾਂ, ਆਂਟੀ ਬੈਠੀ ਆ।
ਆਂਟੀ ਬੈਠੀ ਨੇ। Aunty bye bye.
ਲਓ ਜੀ।
ਅਸੀਂ ਜਾਂਦੇ ਹਾਂ ਪਿਆਜ਼ ਬੀਜਣ ਬਾਈ, ਜਾਂਦੇ ਪਿਆਜ਼ ਬੀਜਣ। ਦਾਦੂ ਗਈ ਆ, ਮਹਾਰਾਜ ਗਈ ਆ, ਮੇਰੀ ਦਾਦੀ।
ਐ ਵੀ ਚੱਲਿਆ।
ਮੈਂ ਵੀ ਚੱਲਿਆ।
ਸਕੂਟਰ ਤੇ ਚੇਤਕ ਤੇ।
ਸਕੂਟਰ ਤੇ ਸਾਡਾ ਪੁਰਾਣਾ ਝੋਟਾ,
ਪੁਰਾਣਾ ਝੋਟਾ, ਜਹਾਜ਼ ਆ ਜਹਾਜ਼ ਨੋਨੀ ਦਾ।
ਬਹੁਤ ਘੈਂਟ।
ਲਓ ਜੀ, ਪਹੁੰਚਣੇ ਵਾਲੇ ਆ ਮੋਟਰ ਤੇ, ਤੁਹਾਨੂੰ ਦਿਖਾਉਂਦੇ ਆ।
ਉਹ ਸਾਹਮਣੇ ਮੋਟਰ ਜੀ ਸਾਡੀ ਪਿੱਪਲ ਦੇ ਕੋਲ ਹੈ।
ਉੱਥੇ ਆਉਂਦੇ ਨੇ ਪਤੰਗ ਬਹੁਤ ਲੁੱਟੇ ਪਏ ਨੇ ਅੰਦਰ, ਕਈ 15-20 ਪਤੰਗ ਹੋਣਗੇ, ਵੱਧੇ ਹੋਣਗੇ।
ਪਤਾ ਪਿੱਛੋਂ। ਹਾਂਜੀ ਹਾਂਜੀ।
ਲਓ ਜੀ, ਆ ਗਿਆ ਨੋਨੀ ਬਾਈ ਵੀ ਅੱਜ ਮੋਟਰ ਤੇ।
ਆਹ ਸਾਡੀ ਮੋਟਰ ਦਾ ਇਲਾਕਾ ਜੀ।
ਉਹਦੇ ਕੁੱਤੀ ਦੁੱਧ ਪਿਲਾਉਂਦੀ ਕਤੂਰਿਆਂ ਨੂੰ।
ਬੱਚਿਆਂ ਨੂੰ ਆ ਇੱਧਰ ਨੂੰ ਜਾਣਾ ਆਪਾਂ, ਤੂੰ ਇਹ ਘੁਮਾ ਦਾਦੀ ਗੱਡੀ।
ਉਹ ਉਹ ਜਾਂਦੇ ਨੇ ਮਹਾਰਾਜ ਬਾਈ ਹੋਣੀ ਸਾਡੇ।
ਸਾਡੀ ਫੁੱਲ ਚੜਾਈ ਜਾਂਦੀ ਆ।
ਚਲੋ ਜੀ, ਉੱਥੇ ਜਾ ਕੇ ਦਿਖਾਉਂਦੇ ਆ।
ਦਿਖਾਉਣੇ ਆ ਤੁਹਾਨੂੰ, ਲਾਉਂਦੇ ਵੀ ਦਿਖਾਵਾਂਗੇ ਜੀ।
ਕੀ ਲਾਉਣਾ?
ਪਿਆ
ਮੈਂ ਤਰਫਾਲੀ ਜੀ ਭੁੱਲ ਗਿਆ, ਉਹ ਲੈਣ ਆਇਆ। ਤੇ ਆ ਗਿਆ ਆਪਣੇ ਦਿੱਲੀ ਵਾਲਾ ਰੋਡ, ਮੇਨ ਜੀਟੀ ਰੋਡ ਆ, ਫੈਕਟਰੀ ਤੋਂ ਪਰਲੇ ਪਾਸੇ, ਦਿੱਲੀ ਤੋਂ ਅੰਮ੍ਰਿਤਸਰ ਵਾਲਾ। ਆਦਰਾਹਾ ਸ਼ਹਿਰ ਆ ਗਿਆ ਇੱਧਰ। ਲਓ ਜੀ, ਆ ਗਿਆ ਨੋਨੀ ਬਾਈ ਖੇਤ 'ਚ ਚਾਹ ਪੀਣ। ਆ ਦੇ ਨੋਨੀ ਬਾਈ ਆਉਂਦਾ ਹੀ ਚਾਹ। ਇੱਧਰ ਨਿੱਕੀ ਸਾਡੀ।
ਭਲਵਾਨ
ਲਓ ਜੀ, ਲੈ ਚਾਬੀ ਜਿਹੜੀ।
ਹੱਥ ਨਾ ਪਰੇ ਕਰ ਲਾ, ਹੱਥ ਮੂੰਹ ਤੋਂ ਵੀਡੀਓ।
ਚਲੋ ਜੀ, ਨਿੱਕੀ ਵੀ ਆ ਗਈ। ਇੱਧਰ ਦਾਦੀ ਇਹਦੀ, ਨਾਨੀ ਦੀ।
ਬੀਜਣੀ ਆ ਤੇ ਦਿਖਾ ਦੇ ਪਨੀਰੀ।
ਆਹ ਪਨੀਰੀ ਬੀਜਣ ਆਏ ਨੇ ਗੱਠੇ। ਇਹ ਆ ਲਓ ਜੀ ਗੱਠੇ। ਇੱਧਰ ਆ ਲਾਈਨਾਂ ਕੱਢਦਾ ਮੈਂ।
ਉਹ ਆ ਵੀ ਦਿਖਾ ਦੇ।
ਆ ਦੋ ਪਹਿਲਾਂ ਬੀਜ ਗਏ ਤੇ ਚਾਚੇ ਨੇ ਦੋਏ ਲਾਈਆਂ ਨੇ। ਉਹ ਪਰੇ ਮੇਥੇ ਨੋਨੀ ਬਾਈ ਦੇ। ਇਹ ਚ ਕੀ ਹੈ, ਪਾਲਕ ਲਾਈ ਆ ਆਪਾਂ, ਇਹ ਚ ਮੇਥੇ ਲਾਏ ਨੇ। ਉਹ ਪਰੇ ਹੋਰ ਲਾਵਾਂਗੇ। ਹੁਣ ਨੋਨੀ ਬਾਈ ਤਿਆਰੀ ਕਰਦੀ ਏ,
ਹਾਂਜੀ, ਆ ਵੀ ਦਿਖਾ ਦੇ ਕੀ ਚੀਜ਼ ਆ ਸਾਡੀ ਜਿਹਦੇ ਨਾਲ ਲੀਕਾਂ ਕੱਢਣ ਲੱਗੇ ਆ।
ਕਰਦੀ ਹਾਂ, ਲੀਕਾਂ ਕੱਢਣੇ ਵਾਲੀ। ਆ ਲਓ ਜੀ, ਇੱਧਰ ਸਾਜੀ ਆ ਸਾਰੀਆਂ ਨੋਨੀ।
ਆਦੇ ਬਾਪੂ ਕਹਿੰਦੇ ਮਿੱਥੇ ਪਾਲਕ ਜੀ।
ਹਾਂ, ਮੇਥੇ, ਨਿੰਬੂ ਜੀ।
ਉਹ ਦਿਖਾ ਦੇ ਨਿੰਬੂ ਜੀ, ਆਪਣੇ ਨਿੰਬੂ ਦੇ ਬੂਟੇ।
ਲਓ ਜੀ, ਹਾਂ ਪਾਲਕ, ਉਹ ਪਰੇ ਧਨੀਆ, ਮੂਲੀਆਂ, ਉਹ ਪਰੇ ਛੋਲੇ ਲਾਏ ਨੇ ਕਬੂਤਰਾਂ ਨੂੰ। ਅਲਸੀ ਲਾਈ ਤੀ ਨਾਲੇ, ਅਲਸੀ ਹੋਈ ਨਹੀਂ ਪੂਰੀ, ਛੋਲੇ ਤਾਂ ਬਚ ਗਏ, ਪਾਣੀ ਨਹੀਂ ਲਾਇਆ। ਉਹ ਪਰੇ ਚੁਕੰਦਰ, ਧਨੀਆ ਤੇ ਆ ਦੂਆ ਲਸਣ, ਗੰਨੇ ਉਹਦੇ ਪਰੇ ਨੋਨੀ ਬਾਈ ਦੇ।
ਅਮਰੂਦ ਦਾ ਵੀ ਦਰਖਤ ਆ ਛੋਟਾ ਜਿਹਾ
ਅਮਰੂਦ ਦਾ ਉਹਦਾ ਦਰਖਤ ਆ, ਕੀ ਆ
ਦਰਖਤ।
ਦਰਖਤ ਅਮਰੂਦ ਦਾ। ਲਿਆ ਜੀ ਬਾਈ, ਕੱਢ ਦਈਏ ਲਾਈਨਾਂ। ਅੱਜ ਆ ਗਿਆ ਨੋਨੀ ਮੋਟਰ ਤੇ।
ਕਈ ਦਿਨਾਂ ਬਾਅਦ।
ਹਲ ਤਾਂ ਪਤੰਗ ਚੜਾਉਣਾ ਇਹਨੇ ਕੱਲ ਨੂੰ। ਲਓ ਜੀ, ਹੁਣ ਮੈਂ ਸਕੂਟਰ ਤੋਂ ਆਉਂਦਾ ਆਉਂਦਾ ਖੜ ਗਿਆ ਅਮਨ ਕੇ ਘਰੇ। ਦਿਖਾਉਂਦੇ ਆ ਤੁਹਾਨੂੰ ਜਾਨਵਰ ਅਮਨ ਦੇ ਸਾਡੇ ਦੇ। ਨਾਨਾ ਅਮਨ ਦਾ ਖੋਲ ਕੇ ਬੈਠਾ ਲਾਣੇਦਾਰ, ਦੇਖ ਲਓ।
ਐ ਨਜ਼ਾਰੇ ਨਾਲ ਆਪਣੇ ਕੋਲ ਇੰਨਾ ਟਾਈਮ ਨਹੀਂ, ਨਹੀਂ ਕਬੂਤਰ ਇੱਕਣ ਰਹਿਣ ਨਾ ਨਜ਼ਾਰਾ। ਮਿੱਟੀ ਖਾਂਦੇ ਨੇ ਬਾਈ, ਸਭ ਕੁਝ ਖਾਂਦੇ ਨੇ। ਇਹਨਾਂ ਦੇ ਛਤਰੀਆਂ ਤੇ ਵੀ ਗਿੱਝੇ ਹੋਏ ਨੇ, ਥੱਲੇ ਵੀ ਨੇ। ਛਤਰੀਆਂ ਦੇ ਇੱਥੇ ਪਈਆਂ ਹੋਣਗੀਆਂ। ਹਾਲੇ ਤਾਂ ਜਿੱਦਣ ਇਹਨਾਂ ਨੇ ਮਕਾਨ ਮਕੂਨ ਪਾ ਲਿਆ ਫੇਰ ਵਧੀਆ ਬਣ ਜਾਣਾ। ਮੁਰਗੀਆਂ ਰੱਖ ਲਈਆਂ ਤਿੰਨ ਚਾਰ, ਇੱਕ ਮੁਰਗਾ ਵਿਚਾਰਾ ਮਾਰਤਾ ਮੈਨੂੰ ਲੱਗਦਾ ਇੱਥੇ ਵਿੱਚ ਲਾ ਕੇ ਕਾਹੇ ਦੇ ਮਰ ਗਿਆ। ਲੈ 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 ਲੈ, ਐ ਫਿਰਦੇ ਨੇ ਕਬੂਤਰ, ਉੱਡਦੇ ਨਾ। ਇਹ ਮਾਰਨ ਨਾ ਉਹਨਾਂ ਨੂੰ, ਡਰਾਉਣ ਨਾ ਜੀ। ਉਹ ਇੱਕ ਉੱਡ ਗਿਆ। ਆ ਪਈ ਜਾਂਦੇ ਨੇ ਵਿੱਚ, ਇਹਨਾਂ ਨੂੰ ਬੰਦ ਕਰ ਦੇ ਮਨ,
ਮੈਂ ਫਿਰੀ ਜਾਣ।
ਬਾਅਦ ਚ ਖੋਲਦੇ ਦਾਣੇ ਪਾ ਕੇ ਇਹਨਾਂ ਨੂੰ। ਇਹਨਾਂ ਤੇਰੀਆਂ ਹਟਣਾ ਨਹੀਂ, ਕਬੂਤਰ ਖੋ ਦੇਣ ਨੇ ਤੇਰੇ।
ਨਹੀਂ ਉਹਨਾਂ ਦੇ
ਹੋ ਗਿਆ ਬੱਚਾ ਪਰੇ।
ਉਹ ਇਹਦੇ ਪਿੱਛੇ ਤੱਕ ਪਹੁੰਚਾ ਤੇ ਮੁਰਗੀਆਂ ਨੂੰ।
ਮੈਂ ਤੈਨੂੰ ਕਹਿਣਾ ਇਹਨੇ ਖੋ ਦੇਣ ਨੇ, ਲੱਭਣੇ ਵੀ ਨਹੀਂ ਸਾਰੇ ਜੇ ਐ ਖਿੰਡ ਖੁੰਡ ਗਏ।
ਹੈਲੋ ਯਾਰ
ਇਹ ਕਾਲਾ ਖੰਭ ਕੱਢ ਗਈ ਅਮਨਾ ਕਬੂਤਰੀ ਖੱਟੀਆਂ ਦੀ ਜਿਹੜੀ ਆਪਾਂ ਫੜੀ ਤੀ।
ਕਿਹੜੀ?
ਉਹ ਲਾਲ ਕੱਛ ਕਰੀ ਹੈ ਜਿਹਦੀ, ਉਹੀ ਆ ਉਹ।
ਇਹਦੀ?
ਉਹ ਜਿਹੜੀ ਆਪਾਂ ਬੱਚਾ ਹੁੰਦਾ ਫੜਿਆ ਦੀ 100 ਨੰਬਰ ਠੱਲ ਵਾਲਾ।
ਹਾਂ, ਉਹ ਇਹਦੀ ਤਾਂ ਕਾਲੀ ਪੂੰਛ ਕਰਤੀ ਸੀ।
ਲਓ ਜੀ, ਦਾਣੇ ਨੂੰ ਦੇ ਲਓ ਪੈਂਦੇ ਟੁੱਟ ਟੁੱਟ ਕੇ।
ਪੈਂਦਾ ਕਿੱਦਾਂ ਦੇ ਤੁਹਾਨੂੰ ਦਾਣੇ ਹੁਣ?
ਕਬੂਤਰ ਬੈਠਾ ਕਾਲਾ ਚੀਨਾ ਜਾਂ ਕਾਲ ਸਿਰਾ ਦੇ ਆਉਂਦਾ ਮੂਹਰੇ ਨੂੰ। ਆਹ ਕਬੂਤਰ ਆਹ ਇੰਨਾ ਬੰਬ ਅੱਖਾਂ ਔਖਾਂ ਨੂੰ, ਬਚੇ ਵੀ ਇਹਦੇ ਉੱਡਣਗੇ। ਇਹਨੂੰ ਮੈਂ ਕਿਹਾ ਲਾਇਆ ਕੰਮ ਨਹੀਂ ਇਹਨੇ। ਕਿਹੜੀ ਨਾਲ ਲਾਇਆ ਉਹਨੇ ਇਹ?
ਜਿਹੜੀ ਤੁਹਾਡੇ ਤੋਂ ਲੈ ਕੇ ਆਂਦੀ ਸੀ ਲਾਲ ਸੀ।
ਉਹਦੇ ਨਾਲ ਆਇਆ ਕਾਣੇ ਦੀ ਪੱਠੇ ਨਾਲ, ਉਹਦੀ ਕਬੂਤਰੀ ਨਾਲ।
ਹਾਂ, ਉਹਦੇ ਉਹ ਸਾਹਮਣੇ ਬਚੇ।
ਕੋਈ ਨਹੀਂ, ਕੋਈ ਨਹੀਂ, ਬੈਠੀ ਰਹਿਣ ਦੇ, ਬਚੇ ਨੇ। ਆਹ ਬੱਚਾ ਗਜਾ ਲਾ ਤੂੰ ਸਮਾਰ ਕੇ ਜਿਹੜਾ ਲੈ ਆਇਆ ਤਾਂ ਖਰਾਬ ਨਾ ਕਰ ਲਈ ਤੇ ਫਿਣਸੀਆਂ ਹੋ ਗਈਆਂ ਯਾਰ।
ਇਹਦੇ ਮੂੰਹ ਤੇ ਹੋ ਗਏ।
ਕੋਈ ਨਹੀਂ, ਕੋਈ ਨਹੀਂ, ਹੋ ਜਾਣਾ ਠੀਕ। ਆ ਕਾਲੇ ਸਿਰ ਵਾਲੀ ਕਬੂਤਰੀ ਕਿਹੜੀ ਐ ਮਨਸ਼ਾ ਅੱਖੀ?
ਕਿਹੜੀ?
ਆਹ ਦੇ ਕਦੇ ਵਿੱਚ ਫਿਰਦੀ, ਆਹ ਦੇ ਕਾਲੀਆਂ ਅੱਖਾਂ ਦੀ, ਆਹ ਦੇ ਆ ਚਿੱਟੀਆਂ ਦੀ ਦੇ ਮੂਹਰੇ ਖੜੀ।
ਲੈ ਕੇ ਆਂਦੀ ਸੀ।
ਆ ਚਿੱਟੀਆਂ ਦੀ ਉਹ ਅਰਮਾਨ ਵਾਲੀ ਕਹਿੰਦਾ ਜਿਹੜੀ ਉਹ ਹੈ।
ਨਾ।
ਹਾਂ, ਇਹ ਤਾਂ ਉਹ ਜੋੜਾ ਹੀ ਜਿਹੜਾ ਆਇਆ ਉਹ ਆ ਹਨਾ। ਹਾਂ
ਸਾਖੀ ਲਿੱਤੀ ਸੀ ਮਲੀਪੁਰ ਵਾਲੇ ਮੁੰਡੇ ਤੋਂ।
ਯਾਰ, ਆਪਣਾ ਬੱਚਾ ਲੈ ਗਏ ਫੜ ਕੇ ਉਹ ਮਲੀਪੁਰ ਵਾਲੇ। ਆਹ ਕਬੂਤਰੀ ਜਮਾਂ ਹੀ ਆਪਣੇ ਕਬੂਤਰੀ ਵਰਗੀ ਆ ਜਿਹੜੀ ਆਪਣੇ ਕੋਲ ਚਿੱਟੀਆਂ ਦੀ ਨਹੀਂ ਉਹਦੇ।
ਆ ਜਿਹੜੀ ਆ ਮੂਹਰੇ ਫਿਰਦੀ।
ਹਾਂ ਹਾਂ, ਦੇਖ, ਇਹ ਉਹ ਤੋਂ ਆਈ ਆ ਮੁੰਡੇ ਤੋਂ ਨਾ, ਕਲੋਨੀਆਂ ਵਾਲੇ ਤੋਂ ਜੋੜਾ ਹੀ ਆਇਆ ਚਿੱਟੀਆਂ ਦਾ। ਉਹ ਕਬੂਤਰ ਬੈਠਾ ਉਹਦੇ ਕੋਲ
ਹਾਂ, ਉਹ।
ਪਾਣੀ ਪੂਣੀ। ਉਹ ਜੀ ਵੀਰੇ, ਤੇ ਮੁਰਗੀ ਆਪਾਂ ਖੋਲਤੀ ਦੀ, ਆਉਂਦੀ ਨਹੀਂ ਬਾਹਰ। ਇਹਨੂੰ ਹੁਣ ਵਿੱਚੇ ਦਾਣੇ ਪਾਏ ਨੇ ਆਦੇ। ਖਾ ਲਾ ਪੁੱਤ, ਖਾ ਲਾ, ਮੈਂ ਨਹੀਂ ਕੁਛ ਕਹਿੰਦਾ।
ਤੂੜੀ ਫਸੀ ਪਈ ਦੀ ਨੱਕ 'ਚ ਵਿਚਾਰੀ ਦੇ। ਦੇਖਦੇ ਹਾਂ ਬਾਈ ਕਿਆ ਬੱਚੇ ਕੱਢੂਗੀ ਹੁਣ। ਧਰੇ ਨੇ ਆਂਡੇ, 15 ਨੇ। ਹਾਂ, ਖਾ ਲਾ, ਖਾ ਲਾ, ਮੈਂ ਨਹੀਂ ਕੁਛ ਕਹਿੰਦਾ। ਲੈ ਪਾਣੀ ਵੀ ਧਰਨਾ ਤੈਨੂੰ ਬਾਈ। ਰੱਖਤਾ ਦਾਣਾ ਪਾਣੀ ਕਬੂਤਰਾਂ ਨੂੰ ਪਾਤਾ ਸਾਰਿਆਂ ਨੂੰ। ਲੈ ਤੁਹਾਨੂੰ ਦਾਣੇ ਦਿਖਾਵਾਂ ਬਾਈ ਮੈਂ ਕਿਹੜੇ ਪਾਉਣਾ। ਇੱਧਰ ਵੀ ਪਾ ਤੇ ਬਾਈ ਵੱਡੀਆਂ ਕਬੂਤਰੀਆਂ ਨੂੰ ਯਾਰ, ਦੋ ਤਿੰਨ ਇੱਧਰ ਬੱਚੇ ਨੇ। ਹੁਣ ਇਹ ਕਬੂਤਰੀਆਂ ਅਸੀਂ ਇੱਕ ਪਾਸੇ ਕਰ ਦੇਣੀਆਂ ਨੇ। ਆਹ ਬੱਚਾ ਵੀ ਕੱਟ ਲੈਣਾ ਯਾਰ, ਇਹ ਬਾਹਰ ਵੀ ਨਹੀਂ ਕੱਢਿਆ ਤਾਂ ਜਮਾਂ ਹੀ। ਉਹ ਉਹਦੇ ਨੀਲਾ ਛੋਟਾ ਜਿਹਾ ਜਿਹੜਾ ਆਪਾਂ ਚੱਕਿਆ ਪਰਸੋਂ ਚੌਥੇ, ਦੇਖ ਚੁਗਦਾ ਬਾਈ ਆਪ। ਹੈਗੇ ਤਿੰਨ ਚਾਰ ਨੇ ਇੱਧਰ ਉੱਡਣੇ ਵਾਲੇ, ਇੱਕ ਆਹ ਬੈਠਾ ਮੂਹਰੇ, ਇੱਕ ਉਹ ਨੀਲੇ ਨੂੰ ਵੀ ਉਡਾਵਾਂਗੇ, ਉਹ ਕਾਂਤਾ ਜਿਹਾ ਉਹ ਬੈਠਾ, ਇੱਕ ਉਹਦੇ ਨਾਲ ਬੈਠਾ, ਇੱਕ ਅਜੇ ਸ਼ਾਹ ਅੱਖਾਂ ਠੀਕ ਹੋ ਗਿਆ, ਇਹ ਵੀ ਉਡਾ ਲੈਣਾ। ਇੱਕ ਉਹ ਬੈਠੀ ਆ ਉੱਤੇ ਖੱਟੀਆਂ ਦੀ ਕਬੂਤਰੀ, ਤੇ ਇੱਕ ਉਹ ਕਾਲੀ ਚੀਨੀ ਉਹ ਬੈਠੀ ਆ, ਇਹ ਉਡਾਉਣੇ ਵਾਲੇ ਹੀ ਨੇ। ਤੇ ਲਿਆਓ ਵੀਰੇ, ਇਹ ਕਬੂਤਰੀਆਂ ਆਪਾਂ ਇੱਕ ਪਾਸੇ ਕਰ ਲੈਣੀਆਂ ਨੇ, ਗਮਲੇ 'ਚ ਕਰਦੀ, ਉੱਡਣੇ ਵਾਲੇ ਕਬੂਤਰ ਉੱਧਰ ਕਰ ਦਾਂਗੇ। ਇਹ ਲੈ ਇੰਨੀ ਮਸਤੀ ਹੈ, ਸਿੱਧੀ ਹੱਥ ਤੇ ਹੀ ਆਉਂਦੀ ਆ। ਆ ਜਾ, ਆ ਜਾ, ਆ ਜਾ ਪੁੱਤ, ਆ ਜਾ, ਆ ਜਾ ਓਏ, ਆ ਜਾ, ਆ ਜਾ ਮੇਰਾ ਪੁੱਤ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਓ ਆ ਜਾ, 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 ਆ ਜਾ ਪੁੱਤ, ਆ ਜਾ, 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 ਆ ਜਾ। ਆ ਗਈ, ਆ ਗਈ, ਆ ਗਈ। ਚੱਲ ਲਿਆ ਬਾਈ ਯਾਰ, ਦਿਖਾਵਾਂ ਤੁਹਾਨੂੰ ਮੈਂ ਦਾਣੇ ਆਪਾਂ ਕਿਹੜੇ ਕਿਹੜੇ ਪਾਉਣੇ ਆ। ਇਹਦੇ ਵਿੱਚ ਹੀ ਦਿਖਾ ਦਿੰਦਾ ਬਾਈ। ਆਹ ਲਓ, ਚ ਮੱਕੀ ਤੇ ਤੁਹਾਡੀ ਆਹ ਅਲਸੀ, ਕਣਕ, ਬਾਜਰਾ, ਸੋਇਆਬੀਨ ਤੇ ਚਿੱਟੀ ਜਵਾਰ, ਤਾਰਾ ਮੀਰਾ, ਇਹ ਚੀਜ਼ਾਂ, ਛੋਲੇ, ਆਹ ਆਈਟਮਾਂ ਨੇ ਵੀਰੇ 'ਚ। ਲਓ ਜੀ, ਬਾਕੀ ਮਾਲਕ ਰੱਖੇ ਤੰਦਰੁਸਤੀ, ਸੇਵਾ ਪੂਰੀ ਆ। ਦੇਖਦੇ ਆਂ ਗਾਹਾਂ ਨੂੰ ਕੀ ਬਣਦਾ। ਲਓ ਵੀਰੇ, ਚੰਗਾ ਵੀਰੇ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ ਤੇ ਬਹੁਤ ਬਹੁਤ ਧੰਨਵਾਦ ਬਾਈਆਂ ਦਾ ਜਿਹੜੇ ਸਪੋਰਟ ਕਰਦੇ ਨੇ। ਤੇ ਛਤਰੀਆਂ ਆਪਣੀਆਂ ਦੋ ਆ ਲਾਈਆਂ ਪਈਆਂ। ਤੇ ਬਾਈ ਸਤਿ ਸ੍ਰੀ ਅਕਾਲ। ਤੇ ਦਿਨ ਹੋ ਗਏ ਬਾਈ ਗਰਮ ਐਤਕੀ ਛੇਤੀ ਓ। ਤੇ ਮਿਲਦੇ ਆਂ ਬਾਜ਼ੀਆਂ ਤੇ, ਲਾਵਾਂਗੇ ਨਜ਼ਾਰੇ। ਆ ਦੇਖ ਲਓ ਦਾਣਾ ਵੀਰੇ, ਕੋਈ ਲੁਕੋ ਕੇ ਨਹੀਂ ਪਾਉਂਦੇ। ਸਾਰਿਆਂ ਨੂੰ ਇਹੀ, ਵੱਡੇ ਕਬੂਤਰਾਂ ਨੂੰ, ਸਾਰਿਆਂ ਨੂੰ, ਕਬੂਤਰੀਆਂ ਨੂੰ, ਮੁਰਗਿਆਂ ਨੂੰ ਵੀ ਆਹੀ ਪੈਂਦਾ ਵੀਰੇ, ਆ ਦੇਖ ਲਓ। ਹਾਂ ਵੀ, ਲੜਾਈ ਕਰਨੀ? ਆ ਜਾ, ਆ ਜਾ, ਆ ਜਾ, ਆ ਜਾ। ਚੰਗਾ ਬਾਈ, ਸਤਿ ਸ੍ਰੀ ਅਕਾਲ। ਅਰਸ਼ਾ ਮੋਟਰ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ, ਕਮੈਂਟ ਬੰਬ।